ਪੰਜਾਬ ਚ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਪੁਲਿਸ ਦੁਆਰਾ ਲਗਾਤਾਰ ਗੈਂਗਸਟਰਾਂ ਦਾ ਅਨਕਾਊਂਟਰ ਕੀਤਾ ਜਾ ਰਿਹਾ ਹੈ ਪੇਸ਼ ਹੈ ਇੱਕ ਰਿਪੋਰਟ ਪਟਿਆਲਾ ਪੁਲਿਸ ਲਗਾਤਾਰ ਛਰਾਰਤੀ ਸਮਾਜ ਵਿਰੋਧੀ ਅਨਸਰ ਅਤੇ ਗੈਂਗਸਟਰਾਂ ਦੇ ਖਿਲਾਫ ਇੱਕ ਬੜੀ ਸਰਗਰਮੀ ਨਾਲ ਅਸੀਂ ਮੁਹਿੰਮ ਚਲਾਈ ਉਸੇ ਲੜੀ ਚ ਤੁਹਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਇਨਵੈਸਟੀਗੇਸ਼ਨ ਹਰਬੀਰ ਸਿੰਘ ਢਟਵਾਲ ਡੀਐਸਪੀ ਇਨਵੈਸਟੀਗੇਸ਼ਨ ਸੁਧਮਰੇ ਤਰੰਦਾਵਾ ਤੇ ਇੰਜਾਰ ਸੀਆਈਏ ਪਟਿਆਲਾ ਇੰਸਪੈਕਟਰ ਸ਼ਮੇਂਦਰ ਸਿੰਘ ਦੀ ਟੀਮ ਨੇ ਦੀਪਕ ਬਨੂਰ ਗੈਂਗ ਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਗੈਂਗਸਟਰ ਜਿਹੜਾ ਨਰਿੰਦਰ ਸ਼ਰਮਾ ਰਾਜਪੂਰੇ ਧਾਰਨ ਵਾਲਾ ਨਰੇਂਦਰ ਸ਼ਰਮਾ ਔਰ ਸ਼ੰਕਰ ਇਹਨੂੰ ਅਰੈਸਟ ਕੀਤਾ ਤੇ ਦੋ ਵਧੀਆ ਕੁਆਲਟੀ ਦੇ ਪਿਸਟਲਸ ਵੀ ਇਹਦੇ ਤੋਂ ਬਰਾਮਦ ਹੋਏ ਇਹ ਗੈਂਗਸਟਰ ਪਹਿਲਾਂ ਵੀ ਕਈ ਮੁਕਦਮਿਆਂ 'ਚ ਸੰਗੀਨ ਤਰਾਮਾ ਦੇ ਤੁਹਾਨੂੰ ਲੋੜੀਦਾ ਸੀਗਾ ਐਂਡ ਇਹਦੇ ਉੱਪਰ ਪੰਜ ਤੋਂ ਵੱਧ ਵਕਤ ਜਦਾਂ ਵੱਧ ਮੁਕਦਮੇ ਲੁੱਟਾਂਖੋਆਂ ਦੇ ਕਾਰ ਲੁੱਟਣ ਦੇ ਇਰਾਦਾ ਕਤਲ ਦੇ ਦਰਜ ਨੇ ਨਰਿੰਦਰ ਸ਼ਰਮਾ ਨਾਮ ਦਾ ਇਹ ਗੈਂਗਸਟਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਖਰਾਕ 'ਚ ਸੀਗਾ ਐਂਡ ਬਾਹਰ ਬੈਠੇ ਗੈਂਗਸਟਰ ਗੁਰਿੰਦਰ ਢਿੱਲੋਂ ਨਾਲ ਵੀ ਇਹਦਾ ਸੰਪਰਕ ਹੋਇਆ ਸੀ ਡਾਕਟਰ ਦਿਨੇਸ਼ ਗੋਸਵਾਮੀ ਦਾ ਕੁਝ ਸਮੇਂ ਪਹਿਲਾਂ ਜਿਹੜਾ ਰਾਜਪੁਰੇ 'ਚ ਮਰਡਰ ਹੋਇਆ ਸੀ ਉਹਦੇ 'ਚ ਵੀ ਇਹਦੀ ਇਨਵੋਲਵਮੈਂਟ ਨੂੰ ਅਸੀਂ ਬਰੀਕੀ ਨਾਲ ਉਧਿਪੜਤਾਲ ਕਰ ਰਹੇ ਹਾਂ ਦੀਪਕ ਮਨੂਰ ਗੈਂਗ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਗੈਂਗ ਹੈਗਾ ਉਦਾਇ ਗੈਂਗਸਟਰ ਸੀਗਾ ਤੇ ਉਹ ਇਹਦੇ ਤੇ ਲਗਾਤਾਰ ਅਸੀਂ ਵਰਕ ਕਰ ਰਹੇ ਸੀ ਤੇ ਇਹਨੂੰ ਅਰੈਸਟ ਕਰਕੇ ਇਹਦੇ ਤੋਂ ਦੋ ਪਿਸਤਲ ਜਿਹੜੇ ਬਰਾਮਦ ਹੋਏ ਇਸੇ ਨਾਲ ਹੀ ਜਿਹੜੀ ਕਿਸੇ ਅਪਰਾਧਿਕ ਗਤੀਵਿਧੀ ਨੂੰ ਵੱਡੀ ਵਾਰਦਾਤੋਂ ਇਹਨੇ ਅੰਜਾਮ ਦੇਣਾ ਸੀ ਤੁਹਾਨੂੰ ਵੀ ਟਾਲਿਆ ਜਾ ਸਕਦਾ ਤੇ ਇਸਲੇ 6 ਮਹੀਨਿਆਂ ਚ ਪਟਿਆਲਾ ਪੁਲਿਸ ਨੇ 25 ਤੋਂ ਵੱਧ ਸਾਥੀ ਜਿਹੜੇ ਗੈਂਗਸਟਰਾਂ ਦੇ ਅਰੈਸਟ ਕੀਤੇ 40 ਪਲੱਸ ਰਤਨਾ ਦੀ ਸਾਡੀ ਰਿਕਵਰੀ ਹੈ ਤੇ ਅਸੀਂ ਗੈਂਗਸਟਰ ਮੁਕ ਟਰੀਅਲੇ ਦੇ ਪਿੱਛੇ ਨੂੰ ਇਸੇ ਤਰੀਕੇ ਨਾਲ ਸਰਗਰਮੀ ਨਾਲ ਇਹਨੂੰ ਅੰਜਾਮ ਦਵਾਨਾ